ਪੰਜਾਬ ਦੇ ਵਿੱਚ ਪੰਜ ਬਾਰਸ ਨੂੰ ਕਿਸਾਨਾਂ ਵੱਲੋਂ ਜੋ ਚੜ੍ਹਗਿਰ ਵਿਖੇ ਰੈਲੀ ਕਰਨ ਦਾ ਜੋ ਇਕੱਠ ਕਰਨ ਦਾ ਸੱਦਾ ਦਿੱਤਾ ਗਿਆ ਸੀ ਉਹ ਉੱਥੇ ਬੱਧੇ ਨਜ਼ਰ ਪੰਜਾਬ ਸਰਕਾਰ ਵੱਲੋਂ ਜੋ ਕਿਸਾਨਾਂ ਦੀ ਫੋਟੋ ਫੜੀ ਕੀਤੀ ਜਾ ਰਹੀ ਹੈ ਦਮਨਕਾਰੀ ਨੀਤੀ ਅਪਣਾਈ ਜਾ ਰਹੀ ਹੈ ਉਸ ਦੇ ਤਹਿਤ ਜੇਕਰ ਗੱਲ ਕਰੀਏ ਤਾਂ ਜਿੱਥੇ ਥੈਂਕ ਯੂਸਾਨਾ ਕਰੇ ਨਜ਼ਰਬੰਦ ਕਿਤੇ ਹੋਏ ਨੇ ਕਈਆਂ ਨੂੰ ਫੜ ਫੜ ਕੇ ਜੋ ਥਾਣੇ ਦੀ ਮੁਲਾਕਾਤ ਦੇ ਵਿੱਚ ਬਿਠਾਇਆ ਜਾਂਦਾ ਤੇ ਇਸ ਮੌਕੇ ਆਮ ਜਿੰਦਾਦੀ ਕੇ ਵੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਜੋ ਰਾਤ ਨੂੰ ਥਾਣੇ ਦੇ ਵਿੱਚ ਜਾ ਕੇ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਅਸੇ ਉਹਨਾਂ ਨੇ ਕਹਿ ਕੇ ਵੀ ਮਾਨ ਸਰਕਾਰ ਜੋ ਹੈਗੀ ਹੈ ਨਾਦਰ ਸ਼ਾਹੀ ਸਰਕਾਰ ਹੈ ਇਹ ਪੰਜਾਬ ਦੇ ਲਈ ਬਹੁਤ ਕਮਾੜੀ ਸਰਕਾਰ ਹੈ ਅ ਬਖਾਉਣਾ ਤੁਹਾਨੂੰ ਜੋ ਰਾਤ ਨੂੰ ਜੋ ਸਾਦਾ ਐਪੀਸੋਡ ਹੋਇਆ ਚਰਜੀ ਸਿੰਘ ਚਨੀ ਕੀ ਬੋਲਦੇ ਨੇ ਪੰਜਾਬ ਸਰਕਾਰ ਬਾਰੇ ਤੇ ਚਨੀਤ ਪਰ ਜੈਨ ਸਾਹਿਬ ਉਹ ਉਹ ਚਰਜੀਤੂ ਨਹੀਂ ਹੋਣੇ ਸਰ ਅੰਦਰ ਨੇ ਸਰ ਆਪਣਾ ਫਾਪਾ ਗਿਆ ਉਸਹਾ ਵੰਦਿਆ ਕੁਦੀ ਸਰ ਗੱਲ ਕਰਾਂ ਸਰ ਚੱਲੇਗੇ ਉਹ ਸਰ ਆਹ ਲੋ ਗੱਲ ਕਰ ਸਰ ਐਸਾ ਦਿਖਾ ਹਲੋ ਮੈਨੂੰ ਗੱਦੀ ਦਾ ਅੱਜ ਹਾਂਜੀ ਹਾਂਜੀ 25000 ਹੋਰ ਕੌਣ ਦਿੰਦਾ ਉਹਿੰਦੇ ਉਹਿੰਦੇ ਵੀ ਜਲਦੀ ਆਪੇ ਬਸ ਇਸੇ ਦੇ ਜ਼ਾਲਿਮ ਆਪਰੇਖ ਸਥਾਨੋਰੇ ਮੈਂ ਨਾ ਇਹ ਉਹ ਯਾਰ ਗੱਲਬਾਤ ਕਰਨ ਵਾਸਤੇ ਕਰ ਚਲੋ ਤੁਹਾਡਾ ਦੇ ਇਹ ਕੋਈ ਕਸੂਰ ਨਹੀਂ ਹੈ ਸਰਕਾਰ ਦੇ ਆਰਡਰ ਹੈ ਬੈਠੋ ਜੀ ਤਾਂ ਲੇਕਿਨ ਉਹ ਪਰ ਹਮ ਸਰਕਾਰ ਤੱਕ ਆ ਗਏ ਤੁਸੀਂ ਕੋਈ ਨਾ ਮਿਲਣਾ ਹੀ ਇਸ ਟਾਈਮ ਕਡੂਆ ਜਿਹੜਾ ਕਿ ਹਲਕਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਇਹ ਮੇਰੇ ਨਾਲ ਸਾਡੇ ਬਲੌਕ ਸਮਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇੱਥੇ ਥਾਣੇ 'ਚ ਬੰਦ ਕੀਤਾ ਹੋਇਆ ਹੈ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰਸ਼ਾਈ ਰਵਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਟਿਕੜਤਾ ਹਸਤਾਬ ਕੀਤੀ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ بجائے ਉਹਨਾਂ ਨੂੰ ਘਰ ਤੇ ਭਜਾਤਾ ਉੱਥੇ ਮੀਟਿੰਗ ਚੋਂ ਆਪ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ ਹੈ ਕਿ ਸਾਡੇ ਚਰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਰੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਂਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਨੋਂ ਰਾਤ ਨੂੰ ਮਿਲਣ ਆਇਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰ ਨਿੰਦਾ ਕਰਦਾ ਹੈ